Punjab job help channel ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਆ। ਅੱਜ ਅਸੀਂ ਤੁਹਾਨੂੰ A O C group C ਦੇ ਆਨਲਾਈਨ ਫਾਰਮ ਦੋ ਹਜ਼ਾਰ ਚੌਵੀ ਦੇ ਬਾਰੇ ਦੱਸਣ ਜਾ ਰਹੇ ਹਾਂ। A O C ਦਾ ਮਤਲਬ ਆਰਮੀ ਆਰਡੀਨੈਂਸ ਕਾਰਪ ਸੈਂਟਰ। ਇਸ ਵਿੱਚ ਵੈਕੰਸੀਆਂ ਆਊਟ ਹੋਈਆਂ ਨੇ। ਕੁੱਲ ਪੋਸਟਾਂ ਦੀ ਗਿਣਤੀ ਸੱਤ ਸੌ ਤੇਈ ਆ, ਜਿਸ ਵਿੱਚ ਗਰੁੱਪ ਸੀ ਦੀਆਂ ਟ੍ਰੇਡਸਮੈਨ, ਮੈਟ, ਫਾਇਰਮੈਨ ਤੇ ਅਦਰ ਵੈਕੰਸੀਜ਼ ਇਸ ਵਿੱਚ ਆਊਟ ਹੋਈਆਂ ਨੇ। ਹੁਣ ਗੱਲ ਕਰਦੇ ਇਸ ਪੋਸਟ ਨੂੰ ਅਪਲਾਈ ਕਰਨ ਲਈ ਹੋਰ ਜ਼ਿਆਦਾ ਜਾਣਕਾਰੀ, ਜਿਸ ਵਿੱਚ ਸਭ ਤੋਂ ਪਹਿਲਾਂ ਆ ਜਾਂਦੀ ਇੰਪੋਰਟੈਂਟ ਡੇਟ। ਇਸ ਪੋਸਟ ਨੂੰ ਅਪਲਾਈ ਕਰਨ ਜੋ ਲਾਸਟ ਡੇਟ ਇਹਨਾਂ ਰੱਖੀ ਆ, ਉਹ ਇੱਕੀ ਦਿਨਾਂ ਦੀ ਆ, ਯਾਨੀ ਕਿ ਇਹ ਪੋਸਟ ਦੀ ਆਈ ਆ ਦੋ ਦਸੰਬਰ ਦੋ ਹਜ਼ਾਰ ਚੌਵੀ ਤੇ ਇੱਕੀ ਦਿਨ ਤੁਹਾਡੇ ਕੋਲ ਹੈਗੇ ਨੇ। ਤੇਈ ਦਸੰਬਰ ਯਾਨੀ ਕਿ ਇਸ ਦੀ ਲਾਸਟ ਡੇਟ ਹੋਵੇਗੀ ਇਸ ਨੂੰ ਅਪਲਾਈ ਕਰਨ ਦੇ ਲਈ। ਇਸ ਪੋਸਟ ਨੂੰ ਅਪਲਾਈ ਕਰਨ ਜੋ ਏਜ ਲਿਮਿਟ ਆ, ਘੱਟੋ ਘੱਟ ਤੁਹਾਡੇ ਕੋਲ ਅਠਾਰਾਂ ਸਾਲ ਦੀ ਹੋਣੀ ਚਾਹੀਦੀ ਆ। ਵੱਧ ਤੋਂ ਵੱਧ ਏਜ ਮਟੀਰੀਅਲ ਅਸਿਸਟੈਂਟ ਤੇ ਸਿਵਲ ਮੋਟਰ ਡਰਾਈਵਰ ਪੋਸਟ ਦੇ ਲਈ ਸਤਾਈ ਆ ਤੇ ਮੈਕਸਿਮਮ ਏਜ ਜਿਹੜੀ ਬਾਕੀ ਪੋਸਟ ਲਈ ਉਹ ਪੱਚੀ ਸਾਲ ਦੀ ਹੈ ਤੇ ਬਾਕੀ ਏਜ ਰਿਲੈਕਸੇਸ਼ਨ ਵਿੱਚ ਵਿੱਚ ਦਿੱਤੀ ਜਾਊਗੀ। ਹੁਣ ਆਪਾਂ ਗੱਲ ਕਰਦੇ ਹਾਂ ਪੂਰੀ ਪੋਸਟ ਡਿਟੇਲਸ ਬਾਰੇ। ਮਟੀਰੀਅਲ ਅਸਿਸਟੈਂਟ ਦੀ ਪੋਸਟ ਉੱਨੀ ਪੋਸਟਾਂ ਨੇ, ਡਿਗਰੀ ਪਾਸ ਕੋਈ ਵੀ ਇਸ ਨੂੰ ਅਪਲਾਈ ਕਰ ਸਕਦੇ ਨੇ। ਜੂਨੀਅਰ ਆਫਿਸ ਅਸਿਸਟੈਂਟ ਦੀ ਸਤਾਈ ਪੋਸਟਾਂ, ਬਾਰ੍ਹਵੀਂ ਪਾਸ, ਜਿਹਨਾਂ ਕੋਲ ਟਾਈਪਿੰਗ ਸਪੀਡ ਆ ਉਹ ਇਸ ਨੂੰ ਅਪਲਾਈ ਕਰ ਸਕਦੇ ਨੇ। ਸਿਵਲ ਮੋਟਰ ਡਰਾਈਵਰ ਵਾਲਿਆਂ ਵਾਸਤੇ ਵੀ ਦਸਵੀਂ ਪਾਸ ਹੋਣੀ ਜ਼ਰੂਰੀ ਹੈ ਤੇ ਹੈਵੀ ਲਾਇਸੈਂਸ ਹੋਣਾ ਜ਼ਰੂਰੀ ਆ। ਟੈਲੀ ਆਪਰੇਟਰ ਵਾਲਿਆਂ ਵਾਸਤੇ ਜੋ ਪਲੱਸ ਟੂ ਹੋਣੀ ਚਾਹੀਦੀ ਆ। ਫਾਇਰਮੈਨ ਲਈ ਦਸਵੀਂ ਹੈ। ਕਾਰਪੈਂਟਰ ਦੇ ਜੁਆਇਨਰ ਵਾਲੇ ਲਈ ਦਸਵੀਂ ਪਾਸ ਹੋਣੀ ਚਾਹੀਦੀ ਹੈ ਤੇ ਆਈਟੀਆਈ ਹੋਣੀ ਚਾਹੀਦੀ ਹੈ। ਪੇਂਟਰ ਵਾਲਿਆਂ ਵਾਸਤੇ ਵੀ ਦਸਵੀਂ ਦੇ ਨਾਲ ਆਈਟੀਆਈ ਤੇ ਐਮਟੀਐਸ ਤੇ ਟ੍ਰੇਡਮੈਨ ਮੈਟ ਲਈ ਦਸਵੀਂ ਪਾਸ ਹੋਣਾ ਤੁਹਾਡੇ ਕੋਲ ਜ਼ਰੂਰੀ ਆ। ਘਰ ਬੈਠੇ ਜੇਕਰ ਤੁਸੀਂ ਇੱਦਾਂ ਹੀ ਘਰ ਬੈਠ ਨਵੀਆਂ ਨਵੀਆਂ ਜੋਬ ਜਾਣਕਾਰੀ ਸਾਡੇ ਕੋਲੋਂ ਚਾਹੁੰਦੇ ਹੋ, ਤਾਂ ਸਾਡੇ ਇਸ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ, ਤਾਂ ਕਿ ਜਿਨ੍ਹਾਂ ਨੇ ਵੀ ਆਰਮੀ 'ਚ ਭਰਤੀ ਹੋਣਾਗਾ ਉਹ ਇਹਨਾਂ ਪੋਸਟਾਂ ਨੂੰ ਅਪਲਾਈ ਕਰਕੇ ਭਰਤੀ ਹੋ ਸਕਦੇ ਨੇ। ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਵੀ ਅਪਲਾਈ ਕਰਵਾ ਸਕਦੇ ਹੋ ਜਾਂ ਖੁਦ ਵੀ ਪੋਸਟਾਂ ਅਪਲਾਈ ਕਰਨ ਦਾ ਕੰਮ ਸਿੱਖ ਸਕਦੇ ਹੋ। ਇਸ ਦੀ ਅਫੀਸ਼ੀਅਲ ਵੈਬਸਾਈਟ ਅਸੀਂ ਮੈਂਸ਼ਨ ਕਰ ਦਿੱਤੀ ਆ। ਘਰ ਬੈਠੇ ਇੰਟਰਨੈਟ ਕੈਫੇ ਤੇ ਸੇਵਾ ਕੇਂਦਰ ਦਾ ਕੰਮ ਸਿੱਖਣ ਲਈ ਸਾਡੇ ਦਿੱਤੇ ਗਏ ਨੰਬਰ 'ਤੇ ਸੰਪਰਕ ਕਰੋ।